Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੇਰੇ ਰੱਬ ਵਰਗੇ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ ਔਰ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਤੰਦਰੁਸਤ ਹੋ ਔਰ ਬਹੁਤ ਵਧੀਆ ਮਜ਼ੇ ਲੈ ਰਹੇ ਹੋ ਤੇ ਪੋਲੂਸ਼ਨ ਤੋਂ ਬਚੇ ਹੋਏ ਆ। ਸਭ ਦੇ ਗਲੇ ਠੀਕ ਆ, ਸਭ ਜਣੇ ਆਪਣੀ ਸਿਹਤ ਦਾ ਵਧੀਆ ਖਿਆਲ ਰੱਖ ਰਹੇ ਆ। ਤਾਂ ਅੱਜ ਬਹੁਤ ਵਧੀਆ ਤੁਹਾਡੇ ਕੋਲੇ ਮੈਂ ਇੱਕ ਇਨਫੋਰਮੇਸ਼ਨ ਲੈ ਕੇ ਆਈ ਆ ਕਿ ਡਰਾਈ ਫਰੂਟ ਦੀ ਗੱਲ ਆਪਾਂ ਬਹੁਤ ਕੀਤੀ ਆ, ਪੰਜੀਰੀਆਂ ਵੀ ਬਹੁਤ ਬਣਾਈਆਂ, ਪਰ ਉਹਨਾਂ ਡਰਾਈ ਫਰੂਟਸ ਦੇ ਬਾਰੇ ਆਪਾਂ ਫਾਇਦਿਆਂ ਦੀ ਗੱਲ ਕੀਤੀ ਆ, ਪਰ ਅੱਜ ਆਪਾਂ ਇੱਕ ਇੱਕ ਡਰਾਈ ਫਰੂਟ ਦੇ ਫਾਇਦੇ ਔਰ ਇੱਕ ਇੱਕ ਨੁਕਸਾਨ ਦੀ ਗੱਲ ਕਰਾਂਗੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਕਿ ਮੇਰੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਨਾਲ ਹੀ ਨਿੱਕਾ ਜਿਹਾ ਬੈਲ ਆਈਕਨ ਆ, ਘੰਟੀ ਦਾ ਨਿਸ਼ਾਨ ਆ, ਉਹਨੂੰ ਦਬਾ ਲਓ ਤਾਂ ਕਿ ਮੇਰੀ ਹਰ ਵੀਡੀਓ ਦੀ ਇਨਫੋਰਮੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੇ। ਤਾਂ ਵੀਡੀਓ ਪੂਰੀ ਦੇਖਣੀ ਹੈ ਐਂਡ ਤੱਕ, ਵਿੱਚ ਵਿਚਾਲੇ ਵੀਡੀਓ ਛੱਡ ਕੇ ਨਹੀਂ ਜਾਣਾ, ਕਿਉਂਕਿ ਐਂਡ ਤੱਕ ਕੋਈ ਨਾ ਕੋਈ ਗੱਲ ਆ ਤੁਹਾਡੇ ਮਤਲਬ ਦੀ ਹੁੰਦੀ ਹੈ ਜਿਹੜੀ ਕਿ ਐਂਡ ਵਿੱਚ ਦੱਸੀ ਜਾਂਦੀ ਹੈ। ਤੇ ਜੇ ਤੁਸੀਂ ਉਸ ਚੀਜ਼ ਨੂੰ ਸਕਿਪ ਕਰਤਾ, ਉਹ ਚੀਜ਼ ਨੂੰ ਤੁਹਾਨੂੰ ਨਹੀਂ ਸੁਣੀ, ਤਾਂ ਸਾਰੀ ਵੀਡੀਓ ਸ਼ੁਰੂ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਹੈਗਾ। ਠੀਕ ਹੈ ਜੀ, ਤਾਂ ਆਜੋ ਫਿਰ ਆਪਾਂ ਵੀਡੀਓ ਸ਼ੁਰੂ ਕਰੀਏ। ਸ਼ੁਰੂ ਕਰਦੇ ਹਾਂ ਆਪਾਂ ਬਦਾਮਾਂ ਤੋਂ, ਕਿਉਂਕਿ ਬਦਾਮ ਸਭ ਦੇ ਫੇਵਰੇਟ ਆ ਔਰ ਹਰ ਘਰ ਦੇ ਵਿੱਚ ਖਾਧੇ ਜਾਂਦੇ ਆ। ਬੱਚੇ ਤੋਂ ਲੈ ਕੇ ਬੁੱਢਿਆਂ ਤੱਕ ਸਾਰੇ ਲੋਕ ਬਦਾਮ ਖਾਣਾ ਪਸੰਦ ਕਰਦੇ ਆ ਔਰ ਸਾਰਿਆਂ ਨੂੰ ਪਤਾ ਵੀ ਹੈ ਕਿ ਬਦਾਮ ਭਿਉਂ ਕੇ ਖਾਧੇ ਜਾਂਦੇ, ਸੁੱਕੇ ਨਹੀਂ ਖਾਧੇ ਜਾਂਦੇ। ਤੇ ਪੰਜੀਰੀ ਦੇ ਵਿੱਚ ਵੀ ਪਾਉਣੇ ਤਾਂ ਅਸੀਂ ਉਹਨਾਂ ਨੂੰ ਫਰਾਈ ਕਰਕੇ, ਰੋਸਟ ਕਰਕੇ, ਕੁੱਟ ਕੇ ਪਾਉਣੇ ਆ। ਠੀਕ ਹੈ, ਅਗਰ ਜਿਹੜੇ ਬਦਾਮ ਹੈਗੇ ਆ ਅਸੀਂ ਖਾਂਦੇ ਆ, ਭਿਉਂ ਕੇ ਰੋਜ਼ ਖਾਂਦੇ ਆ, ਚਾਰ ਪੰਜ ਗਿਰੀਆਂ ਜਾਂ ਅੱਠ ਗਿਰੀਆਂ ਤੱਕ ਆਪਾਂ ਖਾ ਸਕਦੇ ਆ, ਤਾਂ ਉਹਦੇ ਜਿਹੜੇ ਫਾਇਦੇ ਹੈਗੇ ਆ, ਇਹ ਕਨਸਟੀਪੇਸ਼ਨ ਦੀ ਪ੍ਰੋਬਲਮ ਨੂੰ ਦੂਰ ਕਰਦੇ ਆ। ਤਾਂ ਇਹਨੂੰ ਅਗਰ ਤੁਸੀਂ ਜ਼ਿਆਦਾ ਓਵਰ ਈਟਿੰਗ ਕਰਦੇ ਆ ਇਹਦੀ, ਕੱਚੇ ਹੀ ਖਾਈ ਜਾਂਦੇ ਆ, ਚੱਕ ਕੇ ਮੁੱਠ ਭਰੀ ਚੱਬੇ, ਇੱਥੇ ਬਦਾਮ ਪਏ, ਉੱਧਰ ਗਏ, ਡੱਬਾ ਖੋਲ੍ਹਿਆ, ਚੱਕ ਕੇ ਖਾ ਲਏ, ਤਾਂ ਓਵਰ ਈਟਿੰਗ ਦੇ ਨਾਲ ਕੀ ਹੁੰਦਾ ਕਿ ਜਿਹੜਾ ਤੁਹਾਨੂੰ ਮੋਟਾਪਾ ਬਹੁਤ ਜ਼ਿਆਦਾ ਆਉਂਦਾ ਹੈਗਾ ਤੇ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਸਿਸਟਮ ਹੈਗਾ ਉਹ ਵੀ ਖਰਾਬ ਹੁੰਦਾ ਹੈਗਾ ਜੇ ਅਸੀਂ ਇਹਨੂੰ ਜ਼ਿਆਦਾ ਓਵਰ ਈਟਿੰਗ ਕਰਾਂਗੇ ਤਾਂ। ਤਾਂ ਕਿਡਨੀ ਦੇ ਜਿਹੜੇ ਪੇਸ਼ੈਂਟ ਹੈਗੇ ਆ, ਉਹਨਾਂ ਨੇ ਬਦਾਮ ਆ ਜਿਹੜੇ ਨਾ ਭਿੱਜੇ ਖਾਣੇ ਤੇ ਨਾ ਸੁੱਕੇ। ਜਿਨ੍ਹਾਂ ਦੀ ਕਿਡਨੀ ਫੇਲ ਆ ਜਾਂ ਕਿਡਨੀ 'ਚ ਸਟੋਨ ਆ ਜਾਂ ਕਿਡਨੀਜ਼ ਦੀ ਡਾਕਟਰ ਨੇ ਕਿਹਾ ਕਿ ਤੁਸੀਂ ਹੁਣ ਮਤਲਬ ਕਿ ਕਿਡਨੀ ਤੁਹਾਡੀ ਖਰਾਬ ਹੋਣੀ ਸ਼ੁਰੂ ਹੋ ਗਈ ਆ, ਤਾਂ ਉਹਨਾਂ ਨੇ ਬਦਾਮ ਆ ਜਿਹੜੇ ਬਿਲਕੁਲ ਨਹੀਂ ਖਾਣੇ। ਅੱਜ ਆਪਾਂ ਫਾਇਦਿਆਂ ਤੇ ਨੁਕਸਾਨ ਦੀ ਇਸੇ ਕਰਕੇ ਗੱਲ ਕੀਤੀ ਕਿ ਅਸੀਂ ਚੀਜ਼ਾਂ ਫਾਇਦੇ ਸੁਣ ਕੇ ਖਾ ਲੈਂਦੇ ਆ, ਪਰ ਜਿਹੜੇ ਉਹਦੇ ਅੰਦਰਲੇ ਨੁਕਸਾਨ ਹੁੰਦੇ ਆ, ਅਸੀਂ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ ਤੇ ਜਦੋਂ ਆਪਾਂ ਖਾਂਦੇ ਆ ਤਾਂ ਸਾਨੂੰ ਉਹਦਾ ਨੁਕਸਾਨ ਹੁੰਦਾ ਹੈ। ਨੰਬਰ ਦੋ ਤੇ ਆਉਂਦੇ ਕਾਜੂ। ਆਮ ਹੀ ਆਪਾਂ ਮੁੱਠ ਭਰੀ ਹਲਵਾ ਬਣਾਇਆ ਉਹਦੇ 'ਚ ਪਾਤੇ, ਖੀਰ ਬਣਾਈ ਉਹਦੇ 'ਚ ਪਾਤੇ, ਕੱਚੇ ਖਾ ਲਏ, ਹਾਲਾਂਕਿ ਕੱਚੇ ਕਾਜੂ ਨਹੀਂ ਖਾਈਦੇ। ਹੁਣ ਕਾਜੂਆਂ ਦੇ ਵਿੱਚ ਕੀ ਹੁੰਦਾ ਕਿ ਸਾਰਿਆਂ ਨਾਲੋਂ ਜ਼ਿਆਦਾ ਮੈਗਨੀਸ਼ੀਅਮ ਹੁੰਦਾ।
ਕਾਜੂਆਂ ਦੇ ਵਿੱਚ, ਜਿਹੜੀ ਕਿ ਸਾਡੀ ਜਦੋਂ ਮੈਮਰੀ ਲਾਸ ਹੁੰਦੀ ਹੈ ਤਾਂ ਸਾਨੂੰ ਮੈਗਨੀਸ਼ੀਅਮ ਦੀ ਡੈਫੀਸ਼ੀਐਂਸੀ ਦੇ ਨਾਲ ਯਾਦਦਾਸ਼ਤ ਆ ਜਿਹੜੀ ਕਮਜ਼ੋਰ ਹੁੰਦੀ ਆ, ਤਾਂ ਆਪਾਂ ਨੂੰ ਕੋਈ ਸਲਾਹ ਦਿੰਦਾ ਕਿ ਤੁਸੀਂ ਕਾਜੂ ਖਾਓ ਜੀ, ਤਾਂ ਤੁਹਾਡੀ ਜਿਹੜੀ ਯਾਦਦਾਸ਼ਤ ਆ ਵਾਪਸ ਆ ਜਾਊਗੀ। ਤੇ ਕਈਆਂ ਦੀ ਹੁਣ ਜਿਵੇਂ ਮੈਂਟਲ ਹੈਲਥ ਆ ਵੀ ਉਹਨੂੰ ਪਤਾ ਨਹੀਂ ਲੱਗਦਾ ਗੱਲ ਕਰਨ ਲੱਗਿਆ, ਉਹਨੂੰ ਕੋਈ ਵੀਕਨੈਸ ਆ ਮਸਲਸ ਦੀ, ਨਰਵਸ ਦੀ, ਤਾਂ ਡਿਪਰੈਸ਼ਨ 'ਚ ਹੈਗਾ ਉਹ, ਹੈ ਨਾ, ਸਟ੍ਰੈਸ ਲੈਵਲ ਬਹੁਤ ਹਾਈ ਆ, ਤਾਂ ਉਹਦੇ ਵਾਸਤੇ ਵੀ ਕਾਜੂ ਜਿਹੜੇ ਹੈਗੇ ਆ ਬਹੁਤ ਵਧੀਆ ਆ। ਪਰ ਇਹਦੇ ਨੁਕਸਾਨ ਕੀ ਆ? ਕਿਉਂਕਿ ਇਹਦੇ ਵਿੱਚ ਅਮਾਈਨੋ ਐਸਿਡਸ ਬਹੁਤ ਜ਼ਿਆਦਾ ਹੁੰਦੇ ਆ। ਅਮਾਈਨੋ ਐਸਿਡਸ ਜਿਹੜੇ ਹੈਗੇ ਆ ਉਹ ਸਾਨੂੰ ਮਾਂ ਦੇ ਦੁੱਧ ਚੋਂ ਮਿਲਦੇ ਆ, ਜਿਹੜੇ ਸਾਨੂੰ ਚਾਹੀਦੇ ਹੁੰਦੇ। ਨੌ ਅਮਾਈਨੋ ਐਸਿਡਸ ਹੈਗੇ ਜਿਹੜੇ ਸਾਨੂੰ ਮਾਂ ਦੇ ਦੁੱਧ ਚੋਂ ਮਿਲਦੇ, ਮਦਰ ਫੀਡ ਤੇ, ਜਦੋਂ ਬੱਚਾ ਛੋਟਾ ਹੁੰਦਾ, ਤਾਂ ਉਹ ਸਾਡੀ ਗਰੋਥ ਦੇ ਵਿੱਚ ਬਹੁਤ ਕੰਮ ਆਉਂਦੇ ਆ। ਇਹਦੇ ਵਿੱਚ ਕਾਜੂਆਂ ਦੇ ਵਿੱਚ ਜਿਹੜੇ ਹੁਣ ਜਿਵੇਂ ਇੱਕ ਤੇਰਾਂ ਜਿਹੜੇ ਹੈਗੇ ਆ ਬਾਡੀ ਸਾਡੀ ਪ੍ਰੋਡਿਊਸ ਕਰ ਲੈਂਦੀ ਹੈ, ਹਨਾ, ਜਿਹੜੇ ਨੌ ਸਾਨੂੰ ਉਹ ਬਾਹਰੋਂ ਲੈਣੇ ਪੈਂਦੇ ਆ, ਜਿਹੜੇ ਨਾਨ ਐਸੈਂਸ਼ੀਅਲ ਉਹ ਸਾਡੀ ਬਾਡੀ ਪ੍ਰੋਡਿਊਸ ਕਰਦੀ ਹੈ, ਜਿਹੜੇ ਨਹੀਂ, ਠੀਕ ਹੈ। ਤਾਂ ਇਹ ਜਿਹੜੇ ਹੈਗੇ ਆ ਜਦੋਂ ਜ਼ਿਆਦਾ ਅਸੀਂ ਇਹਨਾਂ ਨੂੰ ਖਾਵਾਂਗੇ ਤਾਂ ਇਹਦੇ ਨਾਲ ਕੀ ਹੋਊਗਾ? ਤੁਹਾਡਾ ਸਿਰ ਦਰਦ ਹੋਊਗਾ, ਤੁਹਾਨੂੰ ਮਾਈਗ੍ਰੇਨ ਹੋ ਸਕਦੀ ਹੈ ਕਾਜੂ ਜ਼ਿਆਦਾ ਖਾਣ ਨਾਲ। ਸਿਰਫ ਤੁਸੀਂ ਅਗਰ ਨਹੀਂ ਰਹਿ ਸਕਦੇ ਇੱਕ ਜਾਂ ਦੋ ਗਿਰੀਆਂ ਖਾ ਲਓ, ਉਹ ਵੀ ਤੁਸੀਂ ਕਿਸੇ ਚੀਜ਼ ਦੇ ਨਾਲ, ਬਦਾਮ ਦੇ ਨਾਲ, ਇੱਕ ਜਾਂ ਦੋ, ਇਸ ਤੋਂ ਜ਼ਿਆਦਾ ਨਹੀਂ, ਨਹੀਂ ਤਾਂ ਸਿਰ ਦਰਦ ਤੇ ਮਾਈਗ੍ਰੇਨ ਤਾਂ ਪੱਕਾ ਹੀ ਆ। ਸੌਰੀ। ਨੰਬਰ ਤਿੰਨ ਤੇ ਆਪਾਂ ਗੱਲ ਕਰਦੇ ਹੈਗੇ ਆ ਸੌਗੀ, ਪੰਜਾਬੀ ਚ ਸੌਗੀ, ਹਿੰਦੀ ਚ ਕਿਸ਼ਮਿਸ਼। ਤਾਂ ਇਹ ਚੀਜ਼ਾਂ ਵੀ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਹੁੰਦੀਆਂ। ਇਹ ਇੱਕ ਜਿਹਨੂੰ ਖੂਨ ਦੀ ਕਮੀ ਆ, ਹੋਮੋਗਲੋਬਿਨ ਇਹਦੇ ਚ ਵਧਾਉਣ ਦੇ ਕੰਮ ਕਰਦੀ ਹੈ ਇਹ ਕਿਸ਼ਮਿਸ਼ ਆ ਜਿਹੜੀ ਸੌਗੀ ਹੈ। ਇਹਦੇ ਬਹੁਤ ਜ਼ਿਆਦਾ ਫਾਇਦੇ ਆ ਖਾਣ ਦੇ ਜਿਹਦੇ ਵਿੱਚ ਖੂਨ ਘੱਟ ਹੈ। ਤਾਂ ਸਵੇਰੇ ਦਸ ਪੰਦਰਾਂ ਪੀਸ ਜਾਂ ਵੀਹ ਪੀਸ ਤੁਸੀਂ ਭਿਉਂ ਕੇ ਰਾਤ ਨੂੰ ਰੱਖੋ, ਸਵੇਰੇ ਉੱਠ ਕੇ ਖਾ ਲਓ, ਨਾਲ ਉਹ ਪਾਣੀ ਪੀ ਲਓ। ਤੁਸੀਂ ਦੇਖੋਗੇ ਕਿ ਛੇ ਗ੍ਰਾਮ ਖੂਨ ਵੀ ਹੈ ਨਾ, ਤਾਂ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਦਸ ਬਾਰਾਂ ਗ੍ਰਾਮ ਖੂਨ ਹੋ ਜਾਣਾ। ਇੰਨਾ ਇਹਦੇ ਵਿੱਚ ਉਹ ਹੈਗਾ ਹੋਮੋਗਲੋਬਿਨ ਵਧਾਉਣ ਵਾਸਤੇ ਇਹਦੇ ਵਿੱਚ। ਪਰ ਇਹਦੇ ਵਿੱਚ ਇੱਕ ਗਲਾਈਮੈਕਸਿਸ ਹੁੰਦਾ ਜ਼ਿਆਦਾ, ਮਤਲਬ ਕਿ ਜਿਹੜਾ ਸ਼ੂਗਰ ਲੈਵਲ ਨੂੰ ਵਧਾਉਂਦਾ, ਮਿੱਠਾ ਜ਼ਿਆਦਾ ਹੋਣ ਦੇ ਕਰਕੇ ਇਹ ਸ਼ੂਗਰ ਲੈਵਲ ਨੂੰ ਹਾਈ ਕਰਦਾ। ਤਾਂ ਇਹਨੂੰ ਜਿਹੜਾ ਹੋਰ ਖਾਣ ਦੇ ਨਾਲ ਕੀ ਹੁੰਦਾ? ਡਾਇਰੀਆ ਹੋ ਸਕਦਾ ਹੈ ਨਾ। ਤੇ ਇਹਨੂੰ ਮਤਲਬ ਕਿ ਬਿਲਕੁਲ ਆਪਦੇ ਕੰਟਰੋਲ ਨਾਲ ਹੀ ਖਾਣੀਆਂ, ਇੱਕ ਤੋਂ ਪੰਜ ਪੀਸ ਤੋਂ ਵੱਧ ਅਸੀਂ ਨਹੀਂ ਖਾਣੀਆਂ, ਉਹ ਵੀ ਭਿਉਂ ਕੇ ਖਾਣੀਆਂ ਹੈਗੀਆਂ। ਤੇ ਜੇ ਇਹਦੇ ਨੂੰ ਆਪਾਂ ਮਤਲਬ ਕਿ ਨੁਕਸਾਨ ਤੁਸੀਂ ਜ਼ਿਆਦਾ ਖਾਓਗੇ, ਤੁਹਾਨੂੰ ਦੱਸ ਹੀ ਦਿੱਤਾ ਹੈਗਾ ਕਿ ਸ਼ੂਗਰ ਲੈਵਲ ਨੂੰ ਵਧਾ ਸਕਦਾ, ਤਾਂ ਤੁਹਾਨੂੰ ਡਾਇਰੀਆ ਦੀ ਪ੍ਰੋਬਲਮ ਹੋ ਸਕਦੀ ਆ। ਤਾਂ ਇਸ ਕਰਕੇ ਇਹਨੂੰ ਜੇ ਕਿਸੇ ਨੂੰ ਹੈ ਜ਼ਿਆਦਾ ਪ੍ਰੋਬਲਮਸ ਤਾਂ ਆਪਣੇ ਫਿਰ ਵੀ ਡਾਕਟਰ ਨੂੰ ਪੁੱਛ ਲੈਣਾ। ਜੇ ਅਗਰ ਡਾਕਟਰ ਰਿਕਮੈਂਡ ਕਰਦੇ ਆ ਤਾਂ ਤੁਸੀਂ ਖਾਣਾ, ਅਦਰਵਾਈਜ਼ ਨਹੀਂ ਖਾਣ ਦੀ ਜ਼ਰੂਰਤ ਹੈਗੀ, ਕਿਉਂਕਿ ਜਿਹੜੀ ਚੀਜ਼ ਦੇ ਫਾਇਦੇ ਆ, ਸ਼ੁਰੂ ਤੋਂ ਸਿਆਣਿਆਂ ਨੇ ਵੀ ਕਿਹਾ ਕਿ ਜਿਹਦੇ ਫਾਇਦੇ ਆ ਉਹ ਨੁਕਸਾਨ ਵੀ ਆ। ਅੱਗ ਦੇ ਫਾਇਦੇ ਆ ਤੇ ਨੁਕਸਾਨ ਵੀ ਆ, ਪਾਣੀ ਦੇ ਫਾਇਦੇ ਆ, ਨੁਕਸਾਨ ਵੀ ਆ, ਹੈ ਨਾ? ਬਿਜਲੀ ਅੱਜ ਕੱਲ੍ਹ ਆਪਣੇ ਘਰਾਂ 'ਚ ਇੱਕ ਮਿੰਟ ਚਲੀ ਜਾਵੇ ਤਾਂ ਹਨੇਰੀ ਆ ਜਾਂਦੀ ਵੀ ਬਿਜਲੀ ਚਲੀ ਗਈ, ਜਲਦੀ ਬੱਚੇ ਵੀ ਕਹਿਣਗੇ ਫੋਨ ਕਰੋ ਜੀ, ਬਿਜਲੀ ਨਹੀਂ ਆਈ, ਹੈ ਨਾ, ਜਾਂ ਜਨਰੇਟਰ ਔਨ ਕਰੋ। ਤਾਂ ਇਹਨਾਂ ਚੀਜ਼ਾਂ ਦੇ ਫਾਇਦੇ ਵੀ ਆ ਤੇ ਨੁਕਸਾਨ ਵੀ ਹੈਗੇ ਆ। ਹੁਣ ਗੱਲ ਆਪਾਂ ਕਰਦੇ ਪਿਸਤੇ ਦੀ। ਪਿਸਤਾ ਮਹਿੰਗਾ ਵੀ ਬਹੁਤ ਆ ਤੇ ਉਹਦੇ ਫਾਇਦੇ ਵੀ ਬਹੁਤ ਆ। ਉਹਦੇ ਫਾਇਦੇ ਇੰਨੇ ਕੁ ਕਿ ਉਹ ਜਿਹੜਾ ਬੀਪੀ ਲੈਵਲ ਆਪਣਾ, ਬਲੱਡ ਪ੍ਰੈਸ਼ਰ ਲੈਵਲ ਆ, ਹਾਈ ਆ ਜਾਂ ਲੋ, ਉਹਨੂੰ ਬੈਲੈਂਸ ਰੱਖਦਾ, ਜੇ ਅਸੀਂ ਪੰਜ ਤੋਂ ਲੈ ਕੇ ਅੱਠ ਪੀਸ ਤੱਕ ਪਿਸਤੇ ਦੇ ਰੋਜ਼ ਖਾਂਦੇ ਆ। ਤੇ ਸਟ੍ਰੈਸ ਲੈਵਲ ਜਿੰਨਾ ਮਰਜ਼ੀ ਹੋਵੇ, ਡਿਪਰੈਸ਼ਨ ਜਿੰਨਾ ਮਰਜ਼ੀ ਹੋਵੇ, ਉਹਨੂੰ ਇਹ ਠੀਕ ਕਰਦਾ ਹੈਗਾ। ਤੇ ਜੇ ਅਗਰ ਅਸੀਂ ਇਹਨੂੰ ਜ਼ਿਆਦਾ ਖਾ ਲਾਂਗੇ ਤੇ ਨੁਕਸਾਨ ਦੀ ਗੱਲ ਕਰੀਏ ਤਾਂ ਇਹ ਬਹੁਤ ਜਲਦੀ ਤੁਹਾਡੇ ਅੰਦਰ ਇੰਨੀ ਕੁ ਹੋ ਜੂਗੀ ਕਿ ਤੁਹਾਨੂੰ ਡਾਇਰੀਆ ਇੱਕ ਮਿੰਟ 'ਚ ਹੋ ਜੂਗਾ। ਤੇ ਨਾਲ ਹੀ ਤੁਹਾਡੇ ਜਿਹੜੇ ਕਿਡਨੀ ਵਾਲੇ ਪੇਸ਼ੈਂਟ ਹੈਗੇ ਆ, ਕਿਡਨੀ ਫੇਲੀਅਰ, ਕਿਡਨੀ ਸਟੋਨ, ਉਹਨਾਂ ਨੇ ਤਾਂ ਬਿਲਕੁਲ ਵੀ ਪਿਸਤਾ ਨਹੀਂ ਖਾਣਾ। ਅੱਜ ਮੈਂ ਵੀਡੀਓ ਸਪੈਸ਼ਲ ਇਸੇ ਕਰਕੇ ਬਣਾਈ ਆ ਕਿ ਜਿਨ੍ਹਾਂ ਲੋਕਾਂ ਨੂੰ ਇਹਦੀ ਪ੍ਰੋਬਲਮ ਹੈਗੀ ਆ ਕਿਸੇ ਕਿਸੇ ਚੀਜ਼ਾਂ ਤੋਂ, ਕਿਹੜੀ ਚੀਜ਼ ਉਹਨਾਂ ਵਾਸਤੇ ਨੁਕਸਾਨ ਕਰਦੀ ਹੈ। ਮੈਂ ਬਹੁਤ ਟਾਈਮ ਕੱਢਿਆ, ਨੋਟਸ ਬਣਾਏ ਵੀ ਸਾਰਿਆਂ ਨਾਲ ਇਹ ਚੀਜ਼ ਸ਼ੇਅਰ ਕਰਾਂ। ਕਈ ਵਾਰ ਆਪਾਂ ਅਣਜਾਣੇ 'ਚ ਚੀਜ਼ ਖਾ ਲੈਂਦੇ, ਉਹਦਾ ਫਾਇਦਾ ਹੋਣ ਦੀ ਬਜਾਏ ਸਾਨੂੰ ਨੁਕਸਾਨ ਹੁੰਦਾ ਹੈਗਾ। ਗੱਲ ਕਰਦੇ ਹਾਂ ਮਖਾਣਾ, ਫੁੱਲ ਮਖਾਣਾ ਜਿਹਨੂੰ ਕਹਿੰਦੇ ਆ, ਜਿਹਦੇ ਕਹਿੰਦੇ ਕੈਲਸ਼ੀਅਮ ਬਹੁਤ ਹੁੰਦਾ, ਖਾਣਾ ਚਾਹੀਦਾ ਹਰ ਬੰਦੇ ਨੂੰ। ਇਹਦੇ ਇਹ ਜਿਹੜਾ ਮਖਾਣਾ ਹੈ, ਇਹ ਐਂਟੀਆਕਸੀਡੈਂਟ ਤੇ ਇਨਫਲੇਮੇਟਰੀ ਨਾਲ ਬਹੁਤ ਦੇ ਗੁਣਾਂ ਨਾਲ ਬਹੁਤ ਜ਼ਿਆਦਾ ਇਹ ਭਰਪੂਰ ਹੈਗਾ। ਇਹ ਸਟ੍ਰੈਸ ਫ੍ਰੀ ਕਰਦਾ ਬੰਦੇ ਨੂੰ ਤੇ ਕੋਲੇਸਟ੍ਰੋਲ ਲੈਵਲ ਜਿਹੜਾ ਹੈਗਾ ਘਟਾਉਂਦਾ ਤੇ ਕੈਲਸ਼ੀਅਮ ਦੇ ਕੇ ਹੱਡੀਆਂ ਨੂੰ ਮਜ਼ਬੂਤ ਕਰਦਾ ਤੇ ਦੰਦਾਂ ਨੂੰ ਮਜ਼ਬੂਤ ਕਰਦਾ, ਮਸਲਸ ਨੂੰ ਮਜ਼ਬੂਤ ਕਰਦਾ। ਪਰ ਜੇ ਇਹਦੇ ਵਿੱਚ ਫਾਈਬਰ ਤੇ ਪ੍ਰੋਟੀਨ ਜ਼ਿਆਦਾ ਮਾਤਰਾ ਵਿੱਚ ਹੈਗਾ ਤਾਂ ਉਹਦੇ ਨਾਲ ਕੀ ਹੈਗਾ ਕਿ ਸਾਨੂੰ ਗੈਸ ਤੇ ਤੇਜ਼ਾਬ ਦੀ ਪ੍ਰੋਬਲਮ ਹੋ ਸਕਦੀ ਹੈ। ਉਹਦੇ ਨਾਲ ਜੇ ਗੈਸ ਤੇਜ਼ਾਬ ਬਣੂਗਾ ਤਾਂ ਕਨਸਟੀਪੇਸ਼ਨ ਜ਼ਰੂਰੀ ਹੋਈ ਹੈ, ਕਬਜੀ ਵੀ ਹੋ ਹੀ ਜਾਣੀ ਆ, ਠੀਕ ਹੈ। ਤਾਂ ਇਸ ਕਰਕੇ ਇਹਨੂੰ ਬਹੁਤ ਸੋਚ ਸਮਝ ਕੇ, ਅਗਰ ਤੁਸੀਂ ਰੋਸਟ ਕਰਕੇ ਰੱਖੇ ਹੈ ਸਨੈਕਸ ਦੀ ਤਰ੍ਹਾਂ, ਤਾਂ ਸਿਰਫ ਪੰਜ ਦਾਣੇ ਜਾਂ ਚਾਰ, ਇਹ ਨਹੀਂ ਵੀ ਮੁੱਠੀ ਭਰੀ ਤੇ ਖਾ ਲਿਆ। ਖਾ ਕੇ ਦੇਖ ਲਿਓ, ਮੇਰੇ ਤੇ ਨਾ ਵਿਸ਼ਵਾਸ ਕਰਿਓ, ਇੱਕ ਮੁੱਠ ਖਾ ਲਓ ਰੋਸਟ ਕੀਤਾ, ਤੁਹਾਨੂੰ ਆਪਣੇ ਆਪ ਲੱਗੂਗਾ ਵੀ ਮੇਰਾ ਤਾਂ ਪੇਟ ਇੱਥੋਂ ਤੱਕ ਭਰ ਗਿਆ, ਆਹ ਕੀ ਹੋ ਗਿਆ ਮੈਨੂੰ, ਮੈਨੂੰ ਤਾਂ ਡਾਈਜੈਸਟ ਹੀ ਨਹੀਂ ਕੁਛ ਹੋ ਰਿਹਾ, ਭਾਰਾ ਭਾਰਾ ਲੱਗੂਗਾ ਸਰੀਰ ਤੁਹਾਡਾ। ਤੇ ਜਿਹਨੂੰ ਕਿਡਨੀ ਸਟੋਨ ਆ, ਉਹਨੇ ਤਾਂ ਬਿਲਕੁਲ ਮਖਾਣੇ ਖਾਣੇ ਹੀ ਨਹੀਂ ਹੈਗੇ।
ਲਾਸਟ ਦੇ ਵਿੱਚ ਆਪਾਂ ਗੱਲ ਕਰਦੇ ਹੈਗੇ ਖਜੂਰ ਦੀ। ਹੁਣ ਖਜੂਰਾਂ ਦਾ ਮੌਸਮ ਆ ਗਿਆ, ਵੈਸੇ ਤਾਂ ਗਰਮੀਆਂ 'ਚ ਵੀ ਮਿਲਦੀਆਂ ਰਹਿੰਦੀਆਂ, ਬਟ ਹੁਣ ਜਿਹੜਾ ਸੀਜ਼ਨ ਆ ਤਾਂ ਖਜੂਰਾਂ ਜਿਹੜੀਆਂ ਹੈਗੀਆਂ ਬਹੁਤ ਹੀ ਮਿੱਠੀਆਂ ਤੇ ਬਹੁਤ ਸਵਾਦ ਹੁੰਦੀਆਂ, ਤੇ ਉਹ ਖੂਨ ਦੀ ਕਮੀ ਵਾਲੇ ਬੰਦੇ ਨੂੰ ਖਾ ਲੈਣੀਆਂ ਚਾਹੀਦੀਆਂ, ਬਹੁਤ ਜ਼ਿਆਦਾ ਫਾਇਦੇਮੰਦ ਹੈ। ਜਿਹਦੇ 'ਚ ਖੂਨ ਨਹੀਂ ਬਣਦਾ ਤਾਂ ਉਹ ਖਜੂਰਾਂ ਖਾਵੇ। ਪਰ ਇਹਦਾ ਵੀ ਨੁਕਸਾਨ ਹੈ। ਇੱਕ ਤਾਂ ਜਿਵੇਂ ਕਿਸੇ ਨੂੰ ਸ਼ੂਗਰ ਹੈ, ਇਹ 'ਚ ਮਿੱਠਾ ਜ਼ਿਆਦਾ ਹੋਣ ਦੇ ਕਰਕੇ ਉਹਨੂੰ ਨਹੀਂ ਖਾਣੀ ਚਾਹੀਦੀ। ਕਈ ਲੋਕ ਕਹਿੰਦੇ ਖਾ ਲਓ, ਪਰ ਉਹੀ ਉਹਨਾਂ ਦੀ ਗੱਲ ਹੈ ਵੀ ਸਿਰਫ ਤੁਸੀਂ ਇੰਨੀ ਕੁ ਤੋੜ ਕੇ ਟੇਸਟ ਕਰ ਸਕਦੇ ਹੋ, ਠੀਕ ਹੈ? ਜ਼ਿਆਦਾ ਲਾਹ ਕੇ ਸਿੱਟ ਦਿਓ, ਜਿੰਨੀ ਕੁ ਗਿੜਕ ਨੂੰ ਲੱਗੀ ਹੈ ਉਨੀ ਕੁ ਖਾ ਲਓ, ਨਾਲੇ ਗਿੜਕ ਚੂਸੀ ਚੱਲੋ, ਮਾੜਾ ਮਾੜਾ ਲੱਗੂਗਾ ਵੀ ਮੈਂ ਜ਼ਿਆਦਾ ਖਾ ਰਿਹਾ ਬਾਕੀਆਂ ਦੇ ਨਾਲ ਦੀ। ਜੇ ਅਗਰ ਇਹਦੀ ਓਵਰ ਈਟਿੰਗ ਹੋ ਗਈ ਤਾਂ ਡਾਇਰੀਆ ਹੋਣਾ ਪੱਕਾ। ਜੇ ਤੁਸੀਂ ਇਹਨੂੰ ਇੱਕ ਮੂੰਹ 'ਚ ਪਾ ਲਈ, ਨਾਲ ਹੀ ਦੂਜੀ ਪਾ ਲਈ, ਨਾਲ ਹੀ ਤੀਜੀ ਪਾ ਲਈ, ਤਾਂ ਇਹ ਦੰਦਾਂ ਨੂੰ ਚਿਪਕ ਜਾਂਦੀਆਂ। ਤਾਂ ਜਿਹੜੀਆਂ ਕਿ ਦੰਦਾਂ ਨੂੰ ਚਿਪਕ ਗਈਆਂ, ਖਾ ਕੇ ਅਸੀਂ ਰਾਤ ਨੂੰ ਸੌਂ ਗਏ, ਬਰੱਸ਼ ਵੀ ਨਹੀਂ ਕਰਿਆ, ਤਾਂ ਤੁਹਾਡੇ ਦੰਦਾਂ ਨੂੰ ਕੈਵਿਟੀ ਹੋ ਸਕਦੀ ਆ, ਦੰਦ ਖਰਾਬ ਹੋ ਸਕਦੇ ਆ। ਤੇ ਕੈਵਿਟੀ ਤੁਸੀਂ ਦੇਖੋ ਕਿ ਹੁਣ ਜਾਂਦੇ ਆ ਆਪਾਂ ਡਾਕਟਰ ਕੋਲੋਂ ਟ੍ਰੀਟਮੈਂਟ ਕਰਾਉਣ ਤੇ ਕਿੰਨਾ ਮਹਿੰਗਾ ਟ੍ਰੀਟਮੈਂਟ ਹੈਗਾ। ਤਾਂ ਇਸ ਕਰਕੇ ਵੀ ਬਹੁਤ ਜ਼ਿਆਦਾ ਧਿਆਨ ਦੇ ਨਾਲ ਤੁਸੀਂ ਇਹ ਖਾਣਾ। ਤੇ ਅੰਜੀਰ ਸਾਰਿਆਂ ਨਾਲੋਂ ਇੰਪੋਰਟੈਂਟ, ਲਾਸਟ ਦੇ ਵਿੱਚ ਮੈਂ ਅੰਜੀਰ ਬਾਰੇ ਗੱਲ ਕਰੂੰਗੀ। ਮੈਂ ਤਾਂ ਹੀ ਕਿਹਾ ਕਿ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਜਿਹੜੀ ਵਧੀਆ ਤੋਂ ਵਧੀਆ ਗੱਲ ਰਹਿ ਜਾਂਦੀ ਉਹ ਐਂਡ 'ਚ ਹੀ ਦੱਸੀ ਜਾਂਦੀ ਹੈ। ਕਿਉਂਕਿ ਅੰਜੀਰ ਮੈਂ ਦੇਖਿਆ ਕਿ ਆਮ ਤੌਰ ਤੇ ਲੋਕਾਂ ਨੇ ਇਹੀ ਦੇਖਿਆ ਜਾਂਦਾ ਵੀ ਅੰਜੀਰ ਗਰਮ ਬਹੁਤ ਆ ਜੀ, ਨਹੀਂ ਖਾਣੀ ਚਾਹੀਦੀ। ਹਾਲਾਂਕਿ ਉਹਨੂੰ ਗਰਮੀ 'ਚ ਖਾਓ, ਸਰਦੀ 'ਚ ਖਾਓ, ਕੁਝ ਵੀ ਨਹੀਂ ਹੁੰਦਾ। ਖਾਣ ਦਾ ਤਰੀਕਾ ਸਹੀ ਹੋਣਾ ਚਾਹੀਦਾ। ਅੰਜੀਰ ਆ ਜਿਹੜੀ ਤੁਸੀਂ ਉਹ ਭਿਉਂ ਕੇ ਖਾਣੀ ਆ, ਇੱਕ ਅੰਜੀਰ ਖਾਣੀ ਆ ਡੇਲੀ ਪਾਣੀ 'ਚ ਭਿਉਂ ਕੇ, ਕਿਉਂਕਿ ਇਹਦੇ 'ਚ ਬਹੁਤ ਹੀ ਅੱਛਾ ਫਾਈਬਰ ਹੁੰਦਾ, ਜਿਹੜਾ ਕਿ ਸਾਨੂੰ ਕਨਸਟੀਪੇਸ਼ਨ, ਜਿਹਨੂੰ ਪੁਰਾਣੀ ਤੋਂ ਪੁਰਾਣੀ ਕਬਜ਼ ਦੀ ਸਮੱਸਿਆ, ਤਾਂ ਉਹਨੂੰ ਇਹ ਠੀਕ ਕਰ ਦਿੰਦਾ। ਜੇ ਤੁਸੀਂ ਇੱਕ ਰੂਟੀਨ 'ਚ ਖਾਂਦੇ ਆ, ਨਾਲ ਉਹਦੇ ਕੁਝ ਵੀ ਨਹੀਂ ਖਾਣਾ ਘੰਟਾ ਦੋ ਘੰਟੇ, ਸਿਰਫ ਇੱਕ ਅੰਜੀਰ ਖਾਧੀ ਤੇ ਉਹ ਪਾਣੀ ਪੀ ਲਿਆ, ਤੇ ਕਨਸਟੀਪੇਸ਼ਨ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ। ਇਹਦਾ ਜਿਹੜਾ ਨੁਕਸਾਨ ਹੈ, ਜੇ ਤੁਸੀਂ ਇਹਨੂੰ ਦੋ ਜਾਂ ਤਿੰਨ ਖਾਓਗੇ, ਸੁੱਕੀਆਂ ਖਾਓਗੇ ਬਿਨਾਂ ਭਿਉਂਤੇ, ਤਾਂ ਤੁਹਾਡਾ ਜਿਹੜਾ ਹਾਜ਼ਮਾ ਹੈ ਉਹ ਖਰਾਬ ਹੋ ਜਾਊਗਾ, ਡਾਈਜੈਸ਼ਨ ਸਿਸਟਮ ਹੈ ਜਿਹੜਾ ਉਹ ਖਰਾਬ ਹੋ ਜਾਊਗਾ, ਮੈਟਾਬੋਲਿਜ਼ਮ ਸਿਸਟਮ ਹੈ ਸਲੋ ਹੋ ਜਾਊਗਾ। ਤਾਂ ਜਿਨ੍ਹਾਂ ਦੇ ਮਤਲਬ ਕਿ ਪਹਿਲਾਂ ਹੀ ਹਾਜ਼ਮਾ ਖਰਾਬ ਆ, ਚੀਜ਼ ਉਹਨਾਂ ਨੂੰ ਡਾਈਜੈਸਟ ਹੀ ਨਹੀਂ ਹੁੰਦੀ, ਮੈਟਾਬੋਲਿਜ਼ਮ ਸਿਸਟਮ ਬਹੁਤ ਜ਼ਿਆਦਾ ਸਲੋ ਆ, ਤਾਂ ਉਹਨਾਂ ਨੂੰ ਖਜੂਰ ਨਹੀਂ ਖਾਣੀ ਚਾਹੀਦੀ। ਤਾਂ ਮੈਂ ਅੱਜ ਬਹੁਤ ਵਧੀਆ ਆਪਦੇ ਵੱਲੋਂ ਪੇਸ਼ ਕੀਤੀ ਹੈ ਚੀਜ਼, ਵਧੀਆ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤਾਂ ਜੇ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਅੱਗੇ ਸ਼ੇਅਰ ਕਰਨੀ ਨਾ ਭੁੱਲਿਆ ਕਰੋ ਤੇ ਲਾਈਕ ਵਾਲੇ ਬਟਨ ਨੂੰ ਟੱਚ ਕਰਨਾ ਜ਼ਰੂਰੀ ਸਮਝਿਆ ਕਰੋ, ਫ੍ਰੀ ਆਫ ਕਾਸਟ ਆ। ਤਾਂ thank you so ਮੱਚ, ਮਿਲਦੇ ਆ ਕਿਸੇ ਹੋਰ ਇੱਕ ਨਵੀਂ ਜਿਹੀ ਇਨਫੋਰਮੇਸ਼ਨ ਦੇ ਨਾਲ।